ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਕਹਿ ਰਹੇ ਨੇ, ਧਿਆਨ ਚਾਹੀਦਾ ਪਰ ਗਿਆਨ ਵਾਲਾ ਧਿਆਨ ਚਾਹੀਦਾ। ਨਿਰੰਤਰ ਧਿਆਨ ਲਾ ਕੇ ਬੈਠੇ ਗੁਰਮੁਖੋ, ਕਈਆਂ ਨੇ ਗੁਫਾਵਾਂ ਮੱਲ ਲਈਆਂ, ਕੰਦਰਾਂ ਦੇ ਵਿੱਚ ਬੈਠ ਗਏ, ਕਿੰਨੇ ਕਿੰਨੇ ਦਿਨ ਬਾਹਰ ਹੀ ਨਹੀਂ ਨਿਕਲੇ ਗੁਰਮੁਖੋ। ਦੁਨੀਆ ਇੱਧਰ ਦੀ ਉੱਧਰ ਹੋ ਜਾਂਦੀ ਹੈ, ਉਹ ਕਹਿੰਦੇ ਅਸੀਂ ਤੇ ਆਪਣੇ ਧਿਆਨ ਵਿੱਚ ਬੈਠੇ ਹੋਏ ਹਾਂ। ਨਹੀਂ, ਪਾਤਸ਼ਾਹ ਉਹਨਾਂ ਨੂੰ ਰੋਕ ਰਹੇ ਨੇ ਵੀ ਜਿਹੜਾ ਧਿਆਨ ਲਾ ਰਹੇ ਹੋ, ਧਿਆਨ ਸਮਾਜ ਵਿੱਚ ਲਾਓ, ਨਿਤਾ ਪ੍ਰਤੀ ਸਮਾਜ ਵਿੱਚ ਦੇਖੋ ਕੀ ਵਰਤਾਰੇ ਵਰਤ ਰਹੇ ਨੇ। ਜਿਹੜਾ ਧਿਆਨ ਲਾ ਰਹੇ ਹੋ ਸਿਰਫ ਆਪਣੇ ਨਿੱਜ ਲਈ, ਉਹ ਧਿਆਨ ਕਿਸੇ ਦਾ ਬੱਚਾ ਗਲਤ ਸੁਸਾਇਟੀ ਵਿੱਚ ਚਲਾ ਗਿਆ, ਸਮਾਜ ਵਿੱਚ ਕੁਝ ਗਲਤ ਹੋ ਰਿਹਾ, ਉਹਨੂੰ ਰੋਕਣ ਵਾਸਤੇ ਧਿਆਨ ਲਾਓ। ਆਹ ਨਸ਼ਿਆਂ ਨੂੰ ਸੇਵਨ ਕਰਨਾ ਸੀ, ਆਹ ਨਸ਼ਾ ਚੱਖਣਾ ਸੀ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਏ। ਕਰਨੀ ਦਾ ਅਰਥ ਉੱਚਾ ਆਚਰਣ, ਕਿਰਦਾਰ। ਯਾਦ ਰੱਖਿਓ ਗੁਰਮੁਖੋ, ਡਰਿੰਕ ਕਰਨ ਵਾਲਾ ਬੰਦਾ ਕਿਤੇ ਗੱਡੀ 'ਚ ਵੀ ਬੈਠਾ ਹੋਵੇ ਨਾ, ਕਿਤੇ ਟ੍ਰੇਨ ਵਿੱਚ ਬੈਠਾ ਹੋਵੇ, ਕਿਤੇ ਬੱਸ ਵਿੱਚ ਬੈਠਾ ਹੋਵੇ, ਤੇ ਕਈ ਵਾਰੀ ਸਵਾਰੀ ਲਾਗੇ ਬੈਠੀ ਪਰੇਸ਼ਾਨ ਹੋ ਜਾਂਦੀ ਹੈ ਵੀ ਇਹਦੇ ਕੋਲੋਂ ਬਦਬੂ ਬੜੀ ਆ ਰਹੀ ਹੈ। ਉਹ ਕਈ ਵਾਰੀ ਕੰਡਕਟਰ ਨੂੰ ਕਹਿ ਦਿੰਦਾ ਹੈ ਜਾਂ ਟੀਟੀ ਨੂੰ ਕਹਿ ਕੇ ਸ਼ਬਦ ਵਰਤ ਦਿੰਦਾ ਵੀ ਆ ਮੇਰੀ ਸੀਟ ਚੇਂਜ ਕਰ ਲਿਓ, ਮੈਂ ਇਹਦੇ ਨਾਲ ਕੇ ਬਹੁਤਾ ਸਮਾਂ ਬੈਠ ਨਹੀਂ ਸਕਦਾ। ਹੁਣ ਜਦੋਂ ਬਾਰ-ਬਾਰ ਉਹ ਕਹਿੰਦਾ ਵੀ ਮੈਂ ਬੈਠ ਨਹੀਂ ਸਕਦਾ, ਤੇ ਮੈਂ ਕਈ ਵਾਰੀ ਹੈਰਾਨ ਹੁੰਨਾ ਵੀ ਜਿਹੜੇ 2-4 ਘੰਟੇ ਬੱਸ ਦਾ, ਟ੍ਰੇਨ ਦਾ ਸਫ਼ਰ ਨਹੀਂ ਤੈਅ ਕਰ ਸਕਦੇ, ਇੱਕ ਬੇਕਾਰੀ ਬੰਦੇ ਕੋਲ, ਇੱਕ ਨਸ਼ਈ ਬੰਦੇ ਕੋਲ ਜਿਹਦੇ ਮੂੰਹ ਚੋਂ ਬਦਬੂ ਆ ਰਹੀ ਹੈ, ਤੇ ਜਿਨ੍ਹਾਂ ਮਾਂ ਪਿਓ ਨੇ ਆਪਣੀਆਂ ਧੀਆਂ ਲਾੜੀ ਸ਼ਰਾਬੀਆਂ ਦੇ ਲਾਤੀ, ਲਾੜੀ ਨਸ਼ੇੜੀਆਂ ਦੇ ਲਾਤੀ ਗੁਰਮੁਖੋ, ਜਿਨ੍ਹਾਂ ਨੇ ਆਪਣੀ ਧੀ ਨੂੰ ਆਪ ਨਰਕ ਵਿੱਚ ਧੱਕ ਦਿੱਤਾ ਗੁਰਮੁਖੋ, ਸਿਰਫ ਵੇਖਿਆ ਕਿ ਪੈਸਾ ਬੜਾ ਸੀ, ਸਰਮਾਇਆ ਬਹੁਤ ਸੀ, ਧਨ ਸੰਪਤੀ ਬਹੁਤ ਸੀ, ਇਹ ਨਹੀਂ ਵੇਖਿਆ ਵੀ ਬੱਚਾ ਨਸ਼ਿਆਂ ਤੋਂ ਮੁਕਤ ਹੈ ਕਿ ਨਹੀਂ ਮੁਕਤ। ਕਈ ਤੇ ਇਹੋ ਜਿਹੇ ਪਰਿਵਾਰ ਨੇ, ਬੱਚਾ ਬੇਟਾ ਨਸ਼ਾ ਕਰਦਾ ਹੋਵੇ ਨਾ, ਤੇ ਕਹਿਣਗੇ ਇਹਦਾ ਵਿਆਹ ਕਰ ਦਿਓ, ਆਪੇ ਸੁਧਰ ਜਾਏਗਾ। ਤੇ ਮੈਂ ਉੱਥੇ ਵੀ ਇਹ ਬੇਨਤੀ ਕਰਦਾ ਹੁੰਨਾ ਵੀ ਤੁਹਾਡਾ ਜਵਾਕ ਤੇ ਪਹਿਲਾਂ ਨਰਕ ਵਾਲੀ ਜ਼ਿੰਦਗੀ ਬਤੀਤ ਕਰ ਰਿਹਾ ਹੈ, ਉਹ ਤੇ ਪਹਿਲਾਂ ਹੀ ਖੱਡ ਵਿੱਚ ਡਿੱਗਾ ਹੋਇਆ ਹੈ। ਜਿਹੜੀ ਲੜ ਲਾਉਣ ਲੱਗੇ ਨੇ ਉਹਨੂੰ ਕਿਉਂ ਤੁਸੀਂ ਵਿਕਾਰਾਂ ਵਿੱਚ ਸੁੱਟਣ ਲੱਗੇ ਹੋ, ਉਹਨੂੰ ਕਿਉਂ ਗੰਦਗੀ ਵਿੱਚ ਸੁੱਟਣ ਲੱਗੇ ਹੋ? ਘੱਟੋ ਘੱਟ ਉਹਦਾ ਹੀ ਭਲਾ ਕਰ ਲਓ। ਉਹ ਤੇ ਪਹਿਲਾਂ ਹੀ ਗਰਕਿਆ ਹੋਇਆ, ਉਹ ਤੇ ਪਹਿਲਾਂ ਪਹਿਲਾਂ ਉਹਦਾ ਬਚਾਅ ਕੀਤਾ ਜਾਵੇ, ਉਹਨੂੰ ਹੋੜਿਆ ਜਾਵੇ। ਅਸੀਂ ਕੀ ਕਰਦੇ ਹਾਂ ਵੀ ਉਹਨੂੰ ਬਚਾਉਣ ਦੀ ਖਾਤਰ ਕਿਸੇ ਹੋਰ ਦੀ ਜ਼ਿੰਦਗੀ ਜਿਹੜੀ ਆ ਉਹ ਵੀ ਬਰਬਾਦ ਕਰਕੇ ਰੱਖ ਦਿੰਦੇ ਹਾਂ। ਇਸ ਕਰਕੇ ਵਾਸਤਾ ਹੈ ਗੁਰਮੁਖੋ, ਜਿਹੜੇ ਬੱਚੇ ਨਸ਼ਿਆਂ ਦੇ ਸੇਵਨ ਵਿੱਚ ਨੇ, ਜਿਨ੍ਹਾਂ ਦੀਆਂ ਜ਼ਿੰਦਗੀਆਂ ਇਸ ਪਾਸੇ ਨੂੰ ਆ ਗਈਆਂ ਨੇ, ਇਹ ਆਸ ਰੱਖ ਕੇ ਬੱਚੇ ਦਾ ਰਿਸ਼ਤਾ ਤੈਅ ਨਾ ਕਰਿਓ ਕਿਉਂਕਿ ਗੁਰਬਾਣੀ ਆਖਦੀ ਹੈ, ਜਿਹਦੇ ਕੋਲ ਜੋ ਕੁਝ ਹੈ ਨਾ, ਉਹ ਉਹ ਕੁਝ ਹੀ ਵੰਡੇਗਾ। ਜਿਹਦੇ ਕੋਲ ਦੁੱਖ ਹੀ ਦੁੱਖ ਨੇ ਨਾ, ਉਹ ਦੁੱਖ ਹੀ ਦੁੱਖ ਵੰਡੇਗਾ। ਸੁੱਖਾਂ ਵਾਲੇ ਹੀ ਸਮਾਜ ਵਿੱਚ ਸੁੱਖ ਵੰਡਦੇ ਨੇ ਗੁਰਮੁਖੋ। ਜਿਹੜਾ ਪਹਿਲਾਂ ਹੀ ਦੁੱਖਾਂ ਨਾਲ ਘਿਰਿਆ, ਪਹਿਲਾਂ ਹੀ ਨਸ਼ਿਆਂ ਨਾਲ ਘਿਰਿਆ, ਪਹਿਲਾਂ ਹੀ ਵਿਕਾਰਾਂ ਨਾਲ ਘਿਰਿਆ, ਉਹਨੂੰ ਤੁਸੀਂ ਆਸ ਰੱਖ ਕੇ ਤੇ ਇਹੋ ਜਿਹੇ ਬੰਦੇ ਨਾਲ, ਇਹੋ ਜਿਹੇ ਜੀਵਨ ਸਾਥੀ ਨਾਲ ਜੋੜਦੇ ਹੋ ਵੀ ਉਹ ਬਦਲ ਜਾਵੇ। ਉਹ ਤੇ ਸਗੋਂ ਆਪ ਕਹਿੰਦੀ ਹੈ, ਮੰਮੀ ਵੀ ਤੁਸੀਂ ਸਭ ਕੁਝ ਵੇਖ ਲਿਆ, ਪਰ ਇਹ ਨਾ ਵੇਖਿਆ ਵੀ ਉਹ ਜਿਹੜਾ ਏ ਵਿਕਾਰੀ ਹੈ, ਉਹ ਨਸ਼ੇ ਕਰਦਾ ਏ, ਉਹ ਘਰ ਨਹੀਂ ਆਉਂਦਾ, 12-12 ਵਜੇ ਤੱਕ, 1-1 ਵਜੇ ਤੱਕ ਪਤਾ ਨਹੀਂ ਕਿੱਥੇ ਗੁਜ਼ਾਰ ਕੇ ਆ ਜਾਂਦਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ, ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਰ ਕਸ ਪਾਈਏ, ਭਾਠੀ ਭਵਨ ਪ੍ਰੇਮ ਕਾ, ਪ੍ਰੇਮ ਦਾ ਪੋਚਾ। ਉਹ ਪੋਚਾ ਮਾਰਦਾ ਸੀ ਨਾ ਬਾਹਰਲੇ ਪਾਸੇ ਠੰਡਾ ਕਰਨ ਵਾਸਤੇ। ਗੁਰੂ ਸਾਹਿਬ ਕਹਿੰਦੇ ਨੇ, ਆ ਇਤ ਰਸ ਅੰਮਿਓ ਚੁਰਾਈਏ, ਇਹਦੇ ਵਿੱਚੋਂ ਜਿਹੜਾ ਨਾਮ ਮਿਲਣਾ ਹੈ। ਗੁਰੂ ਸਾਹਿਬ ਨੇ ਸਾਨੂੰ ਬਕਾਇਦਾ ਸੁਚੇਤ ਕੀਤਾ ਗੁਰਮੁਖੋ। ਦੇਖੋ ਇੱਥੇ ਵੀ ਗੱਲ ਕਲੀਅਰ ਹੋ ਜਾਣੀ ਹੈ। ਇਤ ਰਸ ਅੰਮਿਓ ਚੁਵਾਈਏ, ਇਹ ਰਸ ਦੇ ਵਿੱਚੋਂ ਕੀ ਮਿਲਿਆ? ਬਾਬਾ ਮਨ ਮਤਵਾਰੋ ਨਾਮ ਰਸ ਪੀਵੇ। ਆ ਤਰੀਕੇ ਦੇ ਨਾਲ ਜਿਹਦਾ ਰਸ ਜਿਹੜਾ ਪ੍ਰਾਪਤ ਹੋਇਆ, ਉਹਨੂੰ ਗੁਰੂ ਸਾਹਿਬ ਨੇ ਆਖਿਆ ਨਾਮ ਹੈ, ਇਹ ਨਾਮ ਰਸ ਹੈ। ਇਤ ਰਸ ਅੰਮਿਓ ਚੁਵਾਈਏ, ਅੱਗੇ ਪਾਤਸ਼ਾਹ ਰਹਾਉ ਵਾਲੀ ਪੰਕਤੀ ਚ ਕਹਿ ਦਿੰਦੇ ਨੇ ਨਾਮ ਰਸ ਪੀਵੇ। ਇਤ ਰਸ ਨਾਮ ਰਸ, ਕਿਹੜਾ ਰਸ? ਗਿਆਨ, ਧਿਆਨ, ਪ੍ਰੇਮ, ਚੰਗਾ ਕਿਰਦਾਰ, ਉਹਦੇ ਵਿੱਚੋਂ ਜਿਹੜਾ ਤੇਰਾ ਜੀਵਨ ਘੜਿਆ ਜਾਣਾ ਹੈ ਨਾ, ਉਹ ਹੀ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਨਾਮ ਹੈ। ਨਾਮ ਦੇ ਅਸਲ 'ਚ ਨਾਮ ਬਾਹਰ ਨਹੀਂ ਹੈ। ਗੁਰਬਾਣੀ ਨੇ ਵਾਰ-ਵਾਰ ਸਾਨੂੰ ਇਹ ਵੀ ਸਮਝਾ ਦਿੱਤਾ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ। ਨਾਮ ਤੇਰੇ ਅੰਦਰ ਹੀ ਸੀ, ਬਸ ਗੁਰੂ ਕੇ ਸ਼ਬਦ ਰਾਹੀਂ ਉਸ ਨੂੰ ਸਮਝਣਾ ਸੀ, ਉਸ ਨੂੰ ਜਾਣਨਾ ਸੀ। ਅੰਤਰ ਖੂਹਟਾ ਅੰਮ੍ਰਿਤ ਭਰਿਆ, ਸ਼ਬਦੈ ਕਾਢ ਪੀਐ ਪਨਹਾਰੀ। ਦੇਖੋ ਨਾ, ਖੂਹ ਪਾਣੀ ਨਾਲ ਭਰਿਆ ਹੋਵੇ, ਬਾਹਰੋਂ ਬਾਲਟੀ ਲੱਜ ਸੁੱਟ ਕੇ ਤੇ ਬਾਹਰ ਪਾਣੀ ਤਾਂ ਹੀ ਕੱਢਿਆ ਜਾਂਦਾ। ਠੀਕ ਇਸੇ ਤਰ੍ਹਾਂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਗੁਰੂ ਕੇ ਸ਼ਬਦ ਨੇ ਤੇਰੇ ਅੰਦਰ ਦੇ ਨਾਮ ਨੂੰ, ਤੇਰੇ ਅੰਦਰ ਦੇ ਰਸ ਨੂੰ ਪ੍ਰਗਟ ਕਰਨਾ ਸੀ। ਆ ਦੁਨਿਆਵੀ ਨਸ਼ਾ ਤੇ ਬਾਹਰੋਂ ਖਰੀਦਣ ਜਾਣਾ ਪੈਂਦਾ ਹੈ ਨਾ, ਬਾਹਰੋਂ ਲੈ ਕੇ ਆਉਣਾ ਪੈਂਦਾ ਹੈ। ਕਿੰਨਾ ਬੰਦਾ ਜ਼ਫਰ ਕਰਦਾ ਹੈ, ਕਈ ਵਾਰੀ ਚੋਰੀ ਵੀ, ਲੁਕਾ ਕੇ ਵੀ ਸਾਰਾ ਕੁਝ ਕਰਦਾ ਹੈ।